ਇਹ ਲੱਕੀ ਭਾਜੀ ਨੇ ਕਿਸੇ ਨੂੰ ਕੰਮ ਖੋਲ ਕੇ ਦਿੱਤਾ ਵਧੀਆ, ਤੇ ਕਿੰਨਾ ਵਧੀਆ ਬਣਾਇਆ ਸਾਰਾ ਕੁਝ, ਐਨ ਓਕੇ ਰਿਪੋਰਟ ਬਣਾਤੀ ਇਹਨੇ, ਬੱਲੇ ਬੱਲੇ ਕਰਾਤੀ। ਦੇਖਦੇ ਹਾਂ ਅਸੀਂ ਵੀ ਟੇਸਟ ਕਰਕੇ ਕਿੰਨਾ ਕੁ ਹੈ। ਮੁੰਡੇ ਦਾ ਕੰਮ ਚੱਲ ਪਵੇ ਤਾਂ ਵਧੀਆ। ਆਹਦੇ ਪਿੱਛੇ ਬੈਠਣ ਨੂੰ ਵੀ ਬਣਾਇਆ ਹੋਇਆ ਵਧੀਆ। ਟਣ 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 ਟਣ। ਇਹ ਬਿਲਕੁਲ ਆਪਣੇ HDFC bank ਦੇ ਸਾਹਮਣੇ, LIC ਦੇ ਸਾਹਮਣੇ ਐਨ ਬਿਲਕੁਲ ਬਣਾਇਆ ਹੋਇਆ ਵਾ। ਲੱਕੀ ਭਾਜੀ ਨੇ ਕਿਸੇ ਮੁੰਡੇ ਨੂੰ ਕੰਮ ਖੋਲ ਕੇ ਦਿੱਤਾ, ਆਪਣੇ ਯਾਰ ਦੋਸਤ ਨੂੰ, ਪੈਸੇ ਲਾਏ ਉੱਤੇ। ਦੇਖਦੇ ਆ। ਮਨਦੀਪ ਆ ਜਾ। ਮੈਂ ਕਿਹਾ ਚੱਲ ਅਸੀਂ ਵੀ ਜਾ ਕੇ ਖਾ ਜਾਂਦੇ ਹਾਂ ਅੱਜ।
धनिया है नहीं, धनिया धनिया और लेके आना पड़ेगा।
यहाँ से भी दबा दे।
और बंदे का लियो फोटो एक। आ जाओ, इधर आ जाओ, उधर आ जाओ।
ਆ ਬਾਈ ਜੀ ਹੁਣਾਂ ਦੀ ਸ਼ਾਪ ਆ, ਆਓ ਸਾਰੇ ਮਹਾਰਾਜ ਇੱਥੇ ਸਪੈਸ਼ਲੀ ਦੇਖੀਏ ਨਾਨ ਖਾ ਕੇ ਕਿੱਦਾਂ ਦੇ ਬਣਦੇ ਆ। ਚੱਕ ਫੱਟੇ ਬਈ, ਓ ਦੇਖ ਚੱਕ।
ਪਾਣੀ।
ਦੇਖ ਆ ਕੇ ਚੱਕ। HDFC LIC bank ਦੇ ਸਾਹਮਣੇ ਐਨ ਹੁਸ਼ਿਆਰਪੁਰ ਰੋਡ ਆਹ ਚੱਲਦਾ ਪਿਆ, ਦੇਖੇ ਨੈਟ ਲੱਗੇ ਹੋਏ, ਐਨ ਸਾਫ ਸਫਾਈ ਦਾ ਪੂਰਾ ਪ੍ਰਬੰਧ ਵਾ। ਤੂੰ ਯਾਰ ਇੱਕ ਖਾ ਕੇ ਤਾਂ ਦੱਸ ਦੇ ਮੈਨੂੰ ਫੀ ਰਿਵਿਊ ਆ। ਮੱਖਣ ਪਾਇਆ ਵਾ ਟੋਪ ਲਾਈਨ। ਹੂੰ ਹੂੰ। ਹਾਂ ਠੀਕ ਆ, ਲੂਣ ਮਿਰਚ ਓਕੇ ਆ।
ਐਨ ਓਕੇ। ਰੱਖ ਦੇ।
ਲਓ ਵੀ ਆਓ ਇੱਥੇ, ਇਹ ਮੁੰਡੇ ਨੂੰ ਮਾੜਾ ਸਹਿਯੋਗ ਦਿਓ ਆ ਕੇ, ਨਾਨ ਜ਼ਰੂਰ ਖਾ ਕੇ ਜਾਓ। ਹੋਰ ਵੀ ਆ, ਬ੍ਰੈਡ ਵੀ ਆ, ਸਮੋਸੇ ਵੀ ਆ, ਚਾਹ ਵੀ ਆ। ਆਪਣੀਆਂ ਬੈਂਕਾਂ ਵਾਲਿਆਂ ਨੂੰ ਜਿੰਨੇ ਵੀ ਹੈਗੇ ਆ ਸਾਰਿਆਂ ਨੂੰ ਬੇਨਤੀ ਆ ਵੀ ਮੁੰਡੇ ਦਾ ਕੰਮ ਚਲਾਉਣ ਵੀ ਰੋਜ਼ਗਾਰ ਕਰੋ ਤੇ ਆਪਣੇ ਪੰਜਾਬੀ ਬੰਦਾ ਸਪੈਸ਼ਲ। ਸਤਿ ਸ੍ਰੀ ਅਕਾਲ ਜੀ। ਅਸੀਂ ਹੁਣ ਖਾ ਲਈਏ ਨਾਨ।
ਲਓ ਜੀ, ਹੋ ਗਿਆ ਸਾਡਾ ਕੰਮ ਫਿਨਿਸ਼ ਤੇ ਰਿਵਿਊ ਦਿੱਤੇ ਆ ਮਾੜਾ ਜਿਹਾ। ਗੁੱਡ ਵਾ, ਓਕੇ ਆ ਸਭ ਕੁਝ, ਐਵਰੀਥਿੰਗ। ਟੇਸਟ ਵੀ ਵਧੀਆ।
ਬਹੁਤ ਵਧੀਆ ਟੇਸਟ ਆ ਬਾਈ।
ਸਤਿ ਸ੍ਰੀ ਅਕਾਲ। ਜ਼ਰੂਰ ਆਓ ਇੱਕ ਵਾਰੀ ਇੱਥੇ। ਉਹ ਮੁੰਡਾ ਬਾਈ ਆਪਣਾ ਲੱਗਿਆ ਹੋਇਆ, ਸਾਧੂਵਾਲ ਤੋਂ ਆ, ਪੰਜਾਬੀ ਆ। ਜੇ ਕਿਸੇ ਨੇ ਖਾਣਾ ਪੀਣਾ ਆ ਕੇ ਇੱਥੋਂ ਖਾਓ।